ਸਤਿ ਸ੍ਰੀ ਅਕਾਲ ਦੋਸਤੋ, ਕੱਲ ਕੁਸ਼ਤੀ ਦੰਗਲ ਮੇਲਾ ਜਿਹੜਾ ਕਿ ਕਰਵਾਇਆ ਗਿਆ ਪਿੰਡ ਪੱਦੀ ਖਾਲਸਾ ਵਿਖੇ, ਇੱਥੇ ਕੁਸ਼ਤੀ ਬਹੁਤ ਤਕੜੀ ਹੋਈ jassa patti ਦੀ ਔਰ ਵਿਜੇ ਸੋਨੀਪਤ ਦੀ। jassa patti ਦੀ ਕੁਸ਼ਤੀ ਸੋਨੀਪਤ ਨਾਲ, ਵਿਜੇ ਸੋਨੀਪਤ ਨਾਲ ਬਹੁਤ ਤਕੜੀ ਹੋਈ ਔਰ ਵਧੀਆ ਸਮਾਂ ਬੰਨਿਆ। ਵਿਜੇ ਵੀ ਬਹੁਤ ਵਧੀਆ ਮੱਲ ਸੀ, ਉਹਨੇ ਜੱਸੇ ਤੇ ਸ਼ੁਰੂਆਤ ਦੇ ਵਿੱਚ ਪਹਿਲੇ 10 ਮਿੰਟਾਂ ਦੇ ਵਿੱਚ ਕਾਫੀ ਜੱਸੇ ਦੇ ਪਸੀਨੇ ਛੁਡਾਏ ਔਰ ਅਟੈਕ ਵੀ ਕੀਤੇ ਦੋ ਚਾਰ, ਤੇ ਐਦਾਂ ਲੱਗਦਾ ਸੀਗਾ ਕਿ ਇਹ ਮੱਲ ਕੁਛ ਕਰੂਗਾ। ਇੱਕ ਦੋ ਵਾਰੀ ਉਹਨੇ ਜੱਸੇ ਦੀ ਲੱਤ ਵੀ ਫੜ ਕੇ ਚੱਕਿਆ ਔਰ ਉਹਨੂੰ ਪਟਕਣ ਦੀ ਕੋਸ਼ਿਸ਼ ਕੀਤੀ, ਤਾਂ ਐਦਾਂ ਲੱਗਿਆ ਸੀ ਕਿ ਵਧੀਆ ਲੜੂਗਾ ਔਰ ਲੜਿਆ ਵੀ ਵਧੀਆ। 15-16 ਮਿੰਟ ਜੱਸੇ ਦੇ ਨਾਲ ਪੂਰੀ ਧੰਨ ਧੰਨ ਕਰਾਈ ਰੱਖੀ ਉਹਨੇ ਔਰ ਜੱਸੇ ਦਾ ਗੋਡਾ ਵੀ ਉਹਨੂੰ ਫਿਰਿਆ। ਸੋ ਜੱਸੇ ਨੇ ਕੁੰਡਾ ਵੀ ਪਾਇਆ, ਆਪਣਾ 1.25 ਕੁਆਂਟਲ ਭਾਰ ਵੀ ਉੱਤੇ ਪਾਇਆ, ਲੇਕਿਨ ਉਹ ਫੇਰ ਉੱਠ ਕੇ ਲੜਨ ਲਈ ਤਿਆਰ ਹੋ ਗਿਆ। ਸੋ ਕੁਸ਼ਤੀ ਦਰਸ਼ਕਾਂ ਨੂੰ ਬਹੁਤ ਵਧੀਆ ਮਜ਼ਾ ਆਇਆ ਇੱਥੇ। ਇਹੋ ਜਿਹੀ ਕੁਸ਼ਤੀ ਜਿਹਦੇ ਵਿੱਚ ਦੋ ਮੱਲ ਵਧੀਆ ਤਰੀਕੇ ਨਾਲ ਲੜਨ, ਵਧੀਆ ਤਰੀਕੇ ਨਾਲ ਦਾਅ ਪੇਚ ਮਾਰਨ ਔਰ ਤੇਜ਼ ਕੁਸ਼ਤੀ ਲੜਨ ਔਰ ਲੋਕਾਂ ਨੂੰ ਲੱਗੇ ਕਿ ਜੈਨੂਅਨ ਕੁਸ਼ਤੀ ਹੋ ਰਹੀ ਹੈ, ਐਦਾਂ ਨਹੀਂ ਹੋ ਰਹੀ ਨੂਰਾ ਕੁਸ਼ਤੀ, ਢਿੱਲੀ ਜੀ ਕੁਸ਼ਤੀ, ਇੱਕ ਦੂਜੇ ਨਾਲ ਬਾਹਾਂ ਨਾਲ ਬਾਹਾਂ, ਸਿਰ ਨਾਲ ਸਿਰ ਫਸਾ ਕੇ, ਜਿਵੇਂ ਝੋਟੇ ਥੱਕੇ ਹੁੰਦੇ ਨੇ ਫਸਾ ਕੇ, ਸਿੰਘ ਫਸਾ ਕੇ ਬਹਿ ਜਾਂਦੇ ਨੇ, ਨਾ ਇੱਧਰ ਤੇ ਨਾ ਉੱਧਰ, ਉਹ ਕੁਸ਼ਤੀਆਂ ਬੇਮਜ਼ਾ ਔਰ ਟਾਈਮ ਪਾਸ ਹੁੰਦੀਆਂ ਨੇ, ਉਹਦੇ ਵਿੱਚ ਦਰਸ਼ਕਾਂ ਦਾ ਟਾਈਮ ਵੇਸਟ ਹੁੰਦਾ। ਸੋ ਇਹ ਇੱਥੇ ਪੂਰੀ ਫੁੱਲ ਇੰਜੋਏ ਹੋਇਆ ਔਰ ਪੈਸਾ ਵਸੂਲ ਕੁਸ਼ਤੀ ਸੀ। ਛਿੰਝ ਕਮੇਟੀ ਵਾਲਿਆਂ ਨੇ ਇਹਨਾਂ ਤੇ ਜਿਹੜਾ ਪੈਸਾ ਲਾਇਆ ਉਹ ਬਿਲਕੁਲ ਵਸੂਲ ਹੋਇਆ, ਕਿਉਂਕਿ ਕੁਸ਼ਤੀ ਲੋਕਾਂ ਨੂੰ ਅੱਛੀ ਲੱਗੀ, ਵਧੀਆ ਲੱਗੀ ਔਰ ਕੁਸ਼ਤੀ ਦਾ ਇਹਨਾਂ ਨੇ ਇੰਜੋਏ ਕਰਿਆ। ਸੋ ਦੋਸਤੋ, ਵਿਜੇ ਸੋਨੀਪਤ ਜਿਹੜਾ ਹੈ ਇਹ ਭਲਵਾਨ ਵੀ ਵਧੀਆ ਭਲਵਾਨ ਹੈ। ਕੱਲ੍ਹ ਦੀ ਕੁਸ਼ਤੀ ਦੇਖਣ ਤੋਂ ਬਾਅਦ ਮੈਨੂੰ ਇਹਦਾ ਪਤਾ ਲੱਗਿਆ ਕਿ ਇਹਦੀ ਪਕੜ ਜਿਹੜੀ ਹੈ ਇਹ ਬਹੁਤ ਵਧੀਆ ਹੈ। ਇਹਦੇ ਡੌਲਿਆਂ 'ਚ, ਇਹਦੀਆਂ ਮੁੱਠੀਆਂ 'ਚ, ਇਹਦੇ ਪੰਜਿਆਂ 'ਚ ਵੀ ਜਾਨ ਹੈ ਤੇ ਇਹ ਭਲਵਾਨ ਦੇ ਨਾਲ ਜਦੋਂ ਪੰਜੇ ਨਾਲ ਪੰਜਾ ਮਿਲਾ ਕੇ ਲੜਦਾ ਹੈ ਤਾਂ ਪਿੱਛੇ ਧੱਕਦਾ ਔਰ ਵਧੀਆ ਜ਼ੋਰ ਲਾਉਂਦਾ ਹੈ। ਐਡੀ ਗੱਲ ਨਹੀਂ ਕਿ ਮਾੜਾ ਭਲਵਾਨ ਹੈ, ਇਹ ਵੀ ਨਹੀਂ ਹੈਗਾ ਕਿ ਮਤਲਬ ਚੁੱਕ ਕੇ ਕੋਈ ਸੈਟਿੰਗ ਨਾਲ ਸੈੱਟ ਕਰਤਾ ਭਲਵਾਨ ਜਾਂ ਮਾੜੇ ਭਲਵਾਨ ਨੂੰ ਲਿਆਂਦਾ, ਨਹੀਂ, ਐਦਾਂ ਦੀ ਕੋਈ ਗੱਲ ਨਹੀਂ, ਚੋਟੀ ਦਾ ਮੱਲ ਹੈ। ਪਰ ਕਈ ਵਾਰੀ ਕਿਸੇ ਮੱਲ ਦੀ ਕਿਸਮਤ ਐਦਾਂ ਹੁੰਦੀ ਹੈ ਜਾਂ ਸੱਟਾਂ ਪੇਟਾਂ ਦੇ ਕਾਰਨ ਉਹ ਲਗਾਤਾਰ ਨਹੀਂ ਲੜਦੇ, ਤਾਂ ਸੋਸ਼ਲ ਮੀਡੀਆ 'ਤੇ ਉਹਨਾਂ ਦੀਆਂ ਵੀਡੀਓਜ਼ ਨਹੀਂ ਪੈਂਦੀਆਂ, ਤਾਂ ਲੋਕ ਉਹਨਾਂ ਨੂੰ ਘੱਟ ਜਾਣਦੇ ਨੇ। ਸੋ ਵਿਜੇ ਸੋਨੀਪਤ ਨੇ ਵਧੀਆ ਜੱਸੇ ਪੱਟੀ ਨੂੰ ਟੱਕਰ ਦਿੱਤੀ। ਔਰ ਜਿੱਥੇ ਗੱਲ ਰਹੀ ਜੱਸੇ ਪੱਟੀ ਦੀ, jassa patti ਇੱਕ ਬ੍ਰਾਂਡ ਹੈ, ਬਹੁਤ ਵੱਡਾ ਨਾਮ ਹੈ ਔਰ ਬਹੁਤ ਵੱਡੀ ਸ਼ਖਸੀਅਤ ਹੈ। ਰੁਸਤਮੇ ਹਿੰਦ, ਪੰਜਾਬ ਦਾ ਸ਼ੇਰੇ ਪੰਜਾਬ, ਪੰਜਾਬ ਦਾ ਤਕੜਾ ਮੱਲ, ਤਕੜਾ ਰੁਸਤਮ ਔਰ ਵਧੀਆ ਗਾਡਰ ਪਹਿਲਵਾਨ, ਜਿਹਦੀ ਕੋਈ ਰੀਸ ਨਹੀਂ ਕਰ ਸਕਦਾ। ਸੋ ਇਹਨੇ ਸੋਨੀਪਤ ਦੇ ਜਿਹੜੇ ਸੀ ਚੰਗੇ ਪਸੀਨੇ ਛਡਾਏ ਔਰ ਧੌਣ ਦੇ ਕੜਾਕੇ ਚੰਗੇ ਕਢਾਏ। ਜਦੋਂ ਧੌਣ 'ਤੇ ਗੋਡਾ ਰੱਖਿਆ ਤਾਂ ਸੋਨੀਪਤ ਜਾਣਦਾ ਸੀ, ਔਰ ਪਹਿਲਿਆਂ ਦੇ ਜਿਨ੍ਹਾਂ ਦੇ ਰੱਖਿਆ ਗਿਆ ਜਾਂ ਉਹ ਵੀ ਜਾਣਦੇ ਹੋਣਗੇ, ਜਾਂ ਦਰਸ਼ਕ ਵੀਰ ਜਾਣਦੇ ਨੇ, ਚੈਨਲਾਂ ਵਾਲੇ ਜਾਣਦੇ ਨੇ, ਦੇਖਣ ਵਾਲੇ ਜਾਣਦੇ ਨੇ। ਜਿੰਨੇ ਲਾਹੌਰ ਨਹੀਂ ਦੇਖਿਆ ਉਹਨੇ ਸਮਝ ਲਓ ਕੁਛ ਨਹੀਂ ਦੇਖਿਆ। ਜਿੰਨੇ ਜੱਸੇ ਪੱਟੀ ਦੀ ਕੁਸ਼ਤੀ ਨਹੀਂ ਨਾ ਦੇਖੀ, ਉਹ ਜਿੰਨਾ ਮਰਜ਼ੀ ਆਪਣੇ ਆਪ ਨੂੰ ਭਲਵਾਨ ਖਵਾਏ ਜਾਂ ਕੁਸ਼ਤੀ ਪ੍ਰੇਮੀ ਦੱਸੇ ਜਿੰਨਾ ਮਰਜ਼ੀ, ਜੇ ਉਹ ਕਹਿੰਦਾ ਕਿ ਜੱਸਾ ਕੌਣ, ਜੇ ਜੱਸੇ ਨੂੰ ਜਾਣਨਾ ਤੇ ਅੱਗੋਂ ਕਹਿੰਦਾ ਨਾ ਹੈਂ ਕਿਹੜਾ ਜੱਸਾ, ਤੇ ਸਮਝ ਲਓ ਇਹਨੇ ਅਜੇ ਲਾਹੌਰ ਨਹੀਂ ਵੇਖਿਆ ਤੇ ਪਿਸ਼ੌਰ ਕਿੱਥੇ ਵੇਖਣਾ ਉਹਨੇ। ਸੋ jassa patti ਇੱਕ ਬ੍ਰਾਂਡ ਹੈ, ਬਹੁਤ ਵੱਡਾ ਨਾਮ ਹੈ ਕੁਸ਼ਤੀ ਦੇ ਵਿੱਚ। ਜਿੰਨੀ ਸਹਿਣਸ਼ੀਲਤਾ, ਜਿੰਨੀ ਸ਼ਾਲੀਨਤਾ ਔਰ ਜਿੰਨਾ ਮੁਹੱਬਤ ਔਰ ਜਿੰਨਾ ਸਾਹਸ ਔਰ ਜਿੰਨਾ ਠੰਡਾਪਨ ਉਹਦੇ ਅੰਦਰ ਹੈ, ਇੰਨਾ ਹਰ ਕਿਸੇ ਮੱਲ ਦੇ ਨਹੀਂ ਆ ਜਾ ਸਕਦਾ। jassa patti ਨੂੰ ਦੇਖਦਿਆਂ ਹੀ ਮਜ਼ਾ ਆਉਂਦਾ, ਉਹਦੀ ਪਰਸਨੈਲਿਟੀ, ਉਹਦੇ ਡੋਲੇ, ਚੌੜਾ ਸੀਨਾ, ਉੱਚਾ ਲੰਮਾ ਕੱਦ, ਐਡੇ ਐਡੇ ਮੋਟੇ ਵੇਲਣਾ ਵਰਗੇ ਉਹਦੇ ਜਿਹੜੇ ਪੱਟ ਨੇ, ਕਿਆ ਬਾਤ ਹੈ ਵੀ ਮੱਲ ਹੈਗਾ ਕੋਈ ਮੁੰਡਾ ਹੈਗਾ ਕਿ ਜਿਹਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੋਇਆ, ਪੰਜਾਬ ਦਾ ਨਾਮ ਪੂਰਾ ਚੋਟੀ 'ਤੇ ਚੱਕਿਆ ਹੋਇਆ। ਔਰ ਕੋਈ ਦਿਨ ਨਹੀਂ ਜਾ ਰਿਹਾ ਜਿਸ ਦਿਨ ਜੱਸੇ ਪੱਟੀ ਦੀ ਕੁਸ਼ਤੀ ਨਾ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਉਹਦੀ ਕੀ, ਹਿੰਦੁਸਤਾਨ ਦੇ ਵਿੱਚ ਦੂਜੇ ਸੂਬਿਆਂ ਵਿੱਚ ਵੀ ਬਹੁਤ ਡਿਮਾਂਡ ਹੈ, ਪਰ ਪੰਜਾਬ ਦੇ ਵਿੱਚ ਤਾਂ ਇੰਨੀ ਡਿਮਾਂਡ ਹੈ, ਹਰ ਛਿੰਝ ਮੇਲੇ ਵਾਲਾ, ਹਰ ਛਿੰਝ ਮੇਲੇ 'ਚੋਂ ਉਹਨਾਂ ਨੂੰ ਸੱਦਾ ਪਹੁੰਚਦਾ ਕਿ ਇੱਥੇ ਜੱਸਾ ਆਵੇ ਤਾਂ ਸਾਡੇ ਦਰਸ਼ਕਾਂ ਦਾ ਆਨੰਦ ਜ਼ਿਆਦਾ ਹੋਊਗਾ, ਰੌਣਕ ਮੇਲਾ ਜ਼ਿਆਦਾ ਹੋਊਗਾ, ਭੀੜ ਵੀ ਮੇਲੇ ਦੀ ਜ਼ਿਆਦਾ ਵਧੂਗੀ। ਸੋ ਜਿੱਥੇ jassa patti ਨਹੀਂ ਦੇਖਣ ਨੂੰ ਮਿਲਦੇ, ਸਮਝ ਲਓ ਕਿ jassa patti ਬੁੱਕ ਨੇ ਪਹਿਲਾਂ ਹੀ ਆਲਰੇਡੀ, ਉਹਨਾਂ ਕੋਲ ਟਾਈਮ ਨਹੀਂ ਹੈਗਾ ਆਉਣ ਦਾ। ਅਤੇ ਇਹ ਨਾ ਸੋਚਿਆ ਕਰੋ ਕਿ ਇਹ dangal cametti ਮਾੜੀ ਹੈ ਜਾਂ jassa patti ਦੇ ਪੈਸੇ ਨਹੀਂ ਭਰ ਪਾਈ ਤਾਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਜੱਸੇ ਪੱਟੀ ਦੀ ਵੀ ਕੋਈ ਬਾਹਲੀ ਵੱਡੀ ਡਿਮਾਂਡ ਨਹੀਂ ਹੈਗੀ ਵਿਚਾਰੇ ਦੀ, ਉਹ ਕਮੇਟੀ ਦੇ ਹਿਸਾਬ ਨਾਲ ਐਡਜਸਟ ਕਰ ਲੈਂਦਾ ਔਰ ਉਹ ਕਿਸੇ ਦਾ ਦਿਲ ਨਹੀਂ ਤੋੜਦਾ, ਕਿਸੇ ਨੂੰ ਮਨ੍ਹਾ ਨਹੀਂ ਕਰਦਾ, ਉਹਦੇ ਵਿੱਚ ਇਹੋ ਜਿਹੀ ਇੰਨੀ ਉਹਦੇ ਵਿੱਚ ਬੋ ਮਜਾਜ ਹੈ ਹੀ ਨਹੀਂ। ਸੋ ਦੋਸਤੋ jassa patti ਬਹੁਤ ਸਮਝਦਾਰ ਬੰਦਾ ਹੈ ਔਰ ਸਮਝਦਾਰੀ ਨਾਲ ਹੀ ਉਹ ਕੁਸ਼ਤੀ ਲੜਦਾ ਹੈ। ਔਰ ਜਦੋਂ ਕੁਸ਼ਤੀ ਲੜਦਿਆਂ ਮੱਲ ਢਹਿ ਜਾਂਦਾ ਹੈ ਤਾਂ ਫਿਰ ਉਹ ਹੱਥ ਮਿਲਾ ਕੇ ਜਾਂਦਾ ਹੈ, ਕਈ ਵਾਰੀ ਉਹਨੂੰ ਖੜ੍ਹਾ ਕਰਕੇ ਵੀ ਜਾਂਦਾ ਜਦੋਂ ਮੱਲ ਡਿੱਗਿਆ ਹੁੰਦਾ ਢਹਿ ਢੇਰੀ ਉੱਥੇ ਮਿੱਟੀ ਦੇ ਵਿੱਚ, ਅਤੇ ਉਹ ਦਿਲਾਸਾ ਦੇ ਕੇ ਜਾਂਦਾ, ਕੋਈ ਗੱਲ ਨਹੀਂ, ਇਹ ਕੁਸ਼ਤੀ ਹੈ, ਇੱਥੇ ਹਾਰ ਜੀਤ ਹੁੰਦੀ ਰਹਿੰਦੀ ਹੈ। ਸੋ ਦੋਸਤੋ ਜੱਸੇ ਪੱਟੀ ਦਾ ਔਰ ਵਿਜੇ ਸੋਨੀ ਦਾ ਕੁਛ ਮੁਕਾਬਲਾ ਵਧੀਆ ਟੱਕਰ ਵਾਲਾ ਦੇਖਣ ਨੂੰ ਮਿਲਿਆ। ਕਈ ਕਈ ਤਾਂ ਜੱਸੇ ਦੀ ਟੱਕਰ ਲੈ ਨਹੀਂ ਪਾਉਂਦੇ, ਹਮੇਸ਼ਾ ਗੋਡਾ ਹੀ ਫੇਰੀ ਜਾ, ਜੱਸੇ ਦੇ ਥੱਲੇ ਪੱਟਾਂ ਥੱਲੇ ਹੀ ਤੀਏ ਤੋਂ ਆਠਾ ਬਣਿਆ ਰਹੇ, ਜਿਵੇਂ ਲਪੇਟ ਕੇ ਕੁੱਕੜ ਨੂੰ ਆਪਣਾ ਬੋਚ ਕੇ ਕਿਵੇਂ ਟੋਕਰੇ ਥੱਲੇ ਤੁੰਨਿਆ ਹੋਵੇ ਹੈ ਨਾ, ਉਹ ਹਿਸਾਬ ਜੇ ਦੂਜੇ ਭਲਵਾਨ ਦਾ ਹੋ ਜਾਂਦਾ, ਜਿਵੇਂ ਆੜ੍ਹਤੀਏ ਨੇ ਸਿਰਹਾਣਾ ਦੂਹਰਾ ਚੌੜਾ ਕਰਕੇ ਆਪਣੇ ਕੱਛਾਂ 'ਚ ਲਿਆ ਹੁੰਦਾ। ਸੋ ਕੁਸ਼ਤੀ ਦਾ ਮਜ਼ਾ ਹੀ ਉਦੋਂ ਆਉਂਦਾ ਜਦੋਂ ਅਗਲਾ ਭਲਵਾਨ ਵੀ ਕੋਈ ਹੱਲਾ ਜੁੱਲਾ ਕਰੇ, ਅਟੈਕ ਕਰੇ, ਹੈਂ ਕੋਸ਼ਿਸ਼ ਕਰੇ। ਸੋ ਇੱਥੇ ਵਿਜੇ ਸੋਨੀਪਤ ਨੇ ਕੋਸ਼ਿਸ਼ ਵੀ ਕੀਤੀ, ਸਾਰਾ ਕੁਝ ਵਧੀਆ ਰਿਹਾ ਔਰ ਐਂਡ ਵਿੱਚ jassa patti ਨੇ ਕੁਸ਼ਤੀ ਮਾਰ ਲਈ। ਸੋ ਦੋਸਤੋ ਇਹ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਛੱਡੋ ਔਰ ਆਪਣਾ ਇੱਕ ਕੀਮਤੀ ਸੁਝਾਅ ਜ਼ਰੂਰ ਦਿਆ ਕਰੋ। ਤੇ ਬਾਕੀ ਖੁਸ਼ ਰਹੋ, ਆਬਾਦ ਰਹੋ, ਪੰਜਾਬ ਰਹੋ ਭਾਵੇਂ ਕੈਨੇਡਾ ਰਹੋ। ਇੱਥੇ ਆਪਾਂ ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ। ਸਤਿ ਸ੍ਰੀ ਅਕਾਲ ਸਭ ਨੂੰ।